मानयोग पुलिस कमिश्नर अमृतसर सदार गुरप्रीत सिंह भुलर साहब उन्हों की हिदायत तहत सिविल लाइन थाने ने एक परचा रजिस्टर किया एफ आई आर नंबर फोर्टी तीन चार दो हज़ार पच्ची अंडरसैक्शन तीन सौ उन्नी दो, दो सौ चार बी एन एस पी एस सिविल लाइन एना ने एक रंजीत कौर लेडी अरैस की है वाइफ ऑफ हरपाल सिंह जी कि प्रताप नगर अमृतसर की रहन वाली हैगी है, है। अपना फेक लेडी इंस्पैक्टर बन के एडीसी अर्बन डेवलपमेंट अमृतसर ਉਹਨਾਂ ਦੇ ਆਫਿਸ ਗਈ ਸੀ ਉਹਨੇ ਆਪਣਾ ਆਡਲੀ ਨੂੰ ਦੱਸਿਆ ਕਿ ਮੈਂ ਇੱਕ ਲੇਡੀ ਇਨਸਪੈਕਟਰ ਹੈਗੀ ਆ ਤੇ ਮੈਂ ਏडीसी ਸਾਹਿਬ ਨੂੰ ਮਿਲਣਾ ਹੈ ਤੇ ਜਦੋਂ ਆਡਲੀ ਨੇ ਅੰਦਰ ਦੱਸਿਆ ਤੇ ਏडीसी ਸਾਹਿਬ ਨੇ ਬੁਲਾ ਲਿਆ ਤੇ ਏडीसी ਸਾਹਿਬ ਨੂੰ ਥੋੜਾ ਸ਼ੱਕ ਪਿਆ ਤੇ ਜਦੋਂ ਸ਼ੱਕ ਪਿਆ ਉਹਨਾਂ ਨੇ ਇਹਦਾ ਬਿਲਟ ਨੰਬਰ ਪੁੱਛਿਆ ਜਿਹੜਾ ਕਿ ਉਹਨੇ 1288 ਆਰ ਅੰਮ੍ਰਿਤਸਰ ਆਪਣਾ ਬੈਟ ਨੰਬਰ ਦੱਸਿਆ ਜਿਹੜਾ ਕਿ ਏਡੀਸੀ ਸਾਹਿਬ ਨੇ ਕੰਟਰੋਲ ਰੂਮ ਤੇ ਵੀ ਨੋਟ ਕਰਾਇਆ ਤੇ ਬਾਕੀ ਵੀ ਆਫਿਸ ਸਾਡੇ ਕਮਿਸ਼ਨਰੇਟ ਪੁਲਿਸ ਆਫਿਸ ਵਿੱਚ ਨੋਟ ਕਰਾਇਆ ਜਿਹੜਾ ਕਿ ਫੇਕ ਨਿਕਲਿਆ ਇਹ ਵਾਲਾ ਬੈਟ ਨੰਬਰ ਕਿਸੇ ਹੋਰ ਸਾਡੇ ਮੁਲਾਜ਼ਮ ਦਾ ਹੈਗਾ ਤੇ ਫਿਰ ਥਾਣੇ ਸਾਨੂੰ ਇਤਲਾਹ ਮਿਲੀ ਤੇ ਅਸੀਂ ਵੈਰੀਫਾਈ ਕੀਤਾ ਤੇ ਸਨਪਤਾ ਚ ਲੱਗਿਆ ਕਿ ਇਹ ਫੇਕ ਲੈਡ ਇਨਸਪੈਕਟਰ ਹੈਗੀ ਹੈ ਤੇ ਇਹਦੇ ਤੇ ਹੋਰ ਵੀ ਵੱਖ-ਵੱਖ ਕੇਸਿਸ ਹੈਗੇ ਇੱਕ ਤਾਂ ਪਹਿਲਾਂ ਇਹਦੇ ਤੇ ਸਤ ਪੰਜਾ ਹੋਈ ਹੋਈ ਹੈ ਅ ਪੀਐਸਬੀ ਡਿਵੀਜ਼ਨ ਦੀ ਉਸ ਤੋਂ ਇਲਾਵਾ ਇਹਦੇ ਤੇ ਐਫਆਈ ਨੰਬਰ 2067102023 ਅੰਡਰ ਸੈਕਸ਼ਨ 379 211 ਮਾਈਨਿੰਗ ਐਕਟ ਦੀ ਅਜਨਾਲੇ ਹੋਈ ਹੋਈ ਹੈ ਤੇ ਤੀਸਰਾ ਇਹਦੇ ਤੇ ਹੈ ਐਫਆਈ ਨੰਬਰ 381632024 ਦੀ ਅੰਡਰ ਸੈਕਸ਼ਨ 279 427 419 420 465 71 73 170 171 ਆਈਪੀਸੀ ਪੁਲਿਸ ਸਟੇਸ਼ਨ ਸਿਵਲ ਲਾਈਨ ਇਹਦੇ ਚ ਨੇ ਆ ਆਪਣਾ ਕਾਰਨ ਐਕਸੀਡੈਂਟ ਹੋਇਆ ਸੀ ਉਹਦੇ ਚ ਵੀ ਇਹਨੇ ਆਪਣੀ ਆਇਡੈਂਟੀਟੀ ਗਲਤ ਦੱਸੀ ਸੀ ਤੇ ਆਪਣੇ ਕਾਗਜ਼ ਗਲਤ ਦਿਖਾਏ ਸੀ ਸਰ ਕਿੰਨੇ ਟਾਈਮ ਤੋਂ ਉਹ ਸਰ ਬਣ ਕੇ ਘੁੰਮ ਰਹੇ ਸੀ দেখো ਸਾਡੇ ਸਾਹਮਣੇ ਤਾਂ ਹੋਣੀ ਆਇਆ ਕਿ ਜਦੋਂ ADC ਸਾਹਿਬ ਨੇ ਸਾਨੂੰ ਦੱਸਿਆ ਬਾਕੀ ਅਸੀਂ ਤਾਂ ਰਿਮਾਂਡ ਲੈ ਰਹੇ ਹਾਂ ਤੇ ਅਸੀਂ ਇਨਵੈਸਟੀਗੇਟ ਕਰਾਂਗੇ ਇਹਨੂੰ ਇੰਟਰੋਗੇਟ ਵੀ ਕਰਾਂਗੇ ਤੇ ਸਾਡੇ ਕਪੜੇ ਨਹੀਂ ਸਾਡੇ ਕਪੜੇ ਸੀ ਸਾਰੇ ਦੀ ਬੈਕਗ੍ਰਾਉਂਡ ਕੀ ਹੈ ਦਾ ਕੋਈ ਰਿਸ਼ਤੇਦਾਰ ਹੈਗਾ ਮੁਲਾਜ਼ਮ ਨੇ ਇਸ ਤਰ੍ਹਾਂ ਕਿ ਉਹ ਵੈਸੇ ਹੀ ਗਈ ਸੀ ਇਨੀ ਕਿ ਬੈਕਗ੍ਰਾਉਂਡ ਕੀ ਹੈ ਨਹੀਂ ਹਾਲੇ ਉਹ ਹਾਲੇ ਅਸੀਂ ਰਿਮਾਂਡ ਲੈ ਕੇ ਤੇ ਉਹਨੂੰ ਹਾਲੇ ਦੀ ਪੁਚਕਸ਼ ਕਰਾਂਗੇ ਜੀ ਸਰ ਇਹਦੇ ਨਾਲ ਕਿੰਨੇ ਕੁ ਲੋਕ ਹੋਰ ਇਸ ਮਾਮਲੇ ਚ ਜੁੜੇ ਹੋਏ ਮੈਂ ਜਿਵੇਂ ਤੁਹਾਨੂੰ ਕਿਹਾ ਇਨਵੈਸਟੀਗੇਸ਼ਨ ਦਾ ਹਾਲੇ ਟਾਈਮ ਨਹੀਂ ਸੰਭਲੇ ਸਰ ਇਹ ਸਾਲੇ ਤੱਕ ਸਾਹਮਣੇ ਨਹੀਂ ਸਰ ਇਹ ਪਹਿਲਾਂ ਵੀ ਇਹਦੇ ਤੇ ਇੱਕ ਪਰਚਾ ਹੋ ਚੁੱਕਾ ਹੈ ਪਹਿਲਾਂ ਇਹਦੇ ਤੇ ਪਹਿਲਾਂ ਹੈਗੀ ਸੀ BMW ਗੱਡੀ ਦੀ ਹੈ BMW ਵਾਲੀ ਜਿਹੜਾ ਮੈਂ ਦੱਸਿਆ ਐਫਆਈਆ ਨੰਬਰ 38 ਜੀ ਤੇ ਇਹਨੂੰ BMW ਅੱਜ ਵੀ ਹੈ ਉਹ BMW ਦਾ ਅਸਲ ਪਤਾ ਕਰ ਲੈਂਦੇ। ਉਹ ਦਿੱਲੀ ਨੰਬਰ ਦੀ ਸੀ। ਕਿੱਡੀ ਕੀ ਸ਼ਾਤਰ ਹੈ। ਦੇਖੋ ਜੀ ਰਿਪੀਟਡ ਆਫੈਂਡਰ ਹੈਗੀ ਐ ਤੇ ਪਹਿਲਾਂ ਵੀ BMW ਇੱਕ ਦਿੱਲੀ ਨੰਬਰ ਵਾਲੀ ਲੈ ਕੇ ਫਿਰਰੀ ਸੀਗੀ ਤੇ ਹੁਣ ਫਿਰ ਇਹਨੇ ਬੜੀ ਵੱਡੀ ਗੱਲ ਹੈ ਜੀ ਜਿਹੜਾ ਏਡੀਸੀ ਸਾਹਿਬ ਦੇ ਆਫਿਸ ਜਾ ਕੇ ਉਹਨਾਂ ਨੂੰ ਹੀ ਛੂਟ ਫੋਲੀ ਜਨ ਤੇ ਏਡੀਸੀ ਸਾਹਿਬ ਦਾ एकदम ਇਹਨੂੰ ਮਲਗੀ ਉਹਨਾਂ ਨੂੰ ਸ਼ੱਕ ਹੋਇਆ ਤੇ ਸਾਡੇ ਪੁਲਿਸ ਕੰਟਰੋਲ ਰੂਮ ਦੱਸਿਆ ਤੇ ਥਾਣੇ ਦੱਸਿਆ ਸਰ ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਕੀ ਹੈ ਕੌਣ ਉਹਨਾਂ ਦੇ ਨਾਲ ਰਿਪੋਰਟ ਕਰੀ ਫੈਮਿਲੀ ਜੀ ਨੇ ਇਹਦਾ ਅਲੇ ਦਾ ਫੈਮਿਲੀ ਬੈਕਗ੍ਰਾਉਂਡ ਇਹਦਾ ਹਸਬੰਡ ਹੈ ਜੀ ਹਰਪਾਲ ਸਿੰਘ ਉਹਦਾ ਸੀ ਕੰਮ ਕਾਜ ਪਤਾ ਕਰ ਲਿਆ ਨੇ ਕੀ ਹੈਗਾ ਤੇ ਬਾਕੀ ਪ੍ਰਤਾਪનગર ਰਹਿਦੀ ਰਹਿਣ ਵਾਲੀ ਹੈ ਤੇ 43 ਸਾਲ ਦੀ ਉਮਰ ਹੈ ਜੀ ਭਾਈ ਸ਼ੌਂਕ ਰੱਖਦੀ ਹੈ ਬਹੁਤ ਜ਼ਿਆਦਾ ਜੀ ਨੇ ਹਾਲ ਤੱਕ ਐਸਾ ਜਿਹਾ ਕੋਈ ਸਾਹਮਣੇ ਨਹੀਂ ਪਰ ਜਿਹੜੀ BMW ਸੀਗੀ ਉਹ ਨਾਲ ਪਤਾ ਚੱਲਦਾ ਕਿ ਜਿਵੇਂ ਦਿੱਲੀ ਤੋਂ ਕੋਈ ਸੈਕੰਡ ਹੈਂਡ ਮਿਲ ਗਈ ਹੋਏ BMW ਕਪਲੀ ਹਸਬੰਡ ਨੂੰ ਪਤਾ ਜੀ ਹਾਂਜੀ ਜਿਹੜਾ ਹਰ ਗਰਾਂ ਦਾ ਪਤਾ ਜੀ ਸਾਰਾ ਨਹੀਂ ਮੈਂ ਹਾਲੇ ਕਮੈਂਟ ਨਹੀਂ ਕਰ ਸਕਦਾ ਸਰ ਕਿੰਨੇ ਕੁ ਲੋਕਾਂ ਨੇ ਇਸ ਤਰ੍ਹਾਂ ਦੀਆਂ ਠੱਗੀਆਂ ਕਰ ਚੁੱਕੀਆਂ ਆ ਸਾਡੇ ਸਾਹਮਣੇ ਤਾਂ ਇਹ ਹੀ ਆਈ ਹੈ ਤੁਹਾਨੂੰ ਉਹਨਾਂ ਕੋਲ ਕੰਮ ਕਰਾਨ ਕੀ ਗਈ ਸੀ ਇਹਨਾਂ ਕੀ ਡਿਮਾਂਡ ਤੇ ਉਹ ਤਾਂ ਉਹਨਾਂ ਨੇ ਪਹਿਲਾਂ ਹੀ ਫੜ ਲਿਆ ਜੀ ਜਦੋਂ ਉਹਨੇ ਦੱਸਿਆ ਕਿ ਲੇਡੀ ਇਨਸਪੈਕਟਰ ਹੈਗੀਆਂ ਉਹਨਾਂ ਨੇ ਇਹਦਾ ਢਾਲਚਾਲ ਤੋਂ ਪੁੱਛ ਲਿਆ ਜੀ ਕਿ ਕਿੱਥੋਂ ਹੈਗੀ ਐ ਤਾਂ ਆਪਣਾ ਬੈਲਟ ਨੰਬਰ ਦੱਸੋ ਉਹਦੇ ਹੀ ਫੜੀ ਦੱਸਿਆ ਰਿਹਾ ਇਹ ਨਾਲੀ ਨਾਲ ਸੰਬੰਧਿਤ ਕੋਈ ਪ੍ਰਾਪਰਟੀ ਦੀ ਤਰ੍ਹਾਂ ਦੇ ਕੋਲ ਵੀ ਠੱਗੀਆਂ ਮਾਰ ਚੁੱਕੀ ਹੈ ਜੀ ਉਸ ਜਗ੍ਹਾ ਤੇ ਵੀ ਮਾਈਨਿੰਗ ਨੂੰ ਲੈ ਕੇ ਵੀ ਕਾਫੀ ਮਾਈਨਿੰਗ ਵਾਲਾ ਮੈਂ ਤੁਹਾਨੂੰ ਦੱਸਿਆ ਜੀ ਕੇਸ ਹੈਗੇ ਜੀ 379 ਮਾਰ ਚੁੱਕੀ ਸਾਡੇ ਸਾਹਮਣੇ ਤਾਂ ਹਲੇ ਇੱਕ ਦੋ ਕੇਸ ਆ ਇਹ ਸਾਹਮਣੇ ਇਸ ਤੋਂ ਪਹਿਲਾਂ ਤੇ ਇੱਕ ਡੀਡੀਰ ਐਂਟਰੀ ਰਿਮਾਰਕ ਤੇ ਲਿਆ ਜੇ ਰਿਮਾਰਕ ਤੇ ਕਿੰਨੇ ਦਿਨਾਂ ਮੱਲਾ ਸਾਡਾ ਮਾਰ ਦੋ ਹਲੇ ਪੇਸ਼ ਕਰਕੇ ਅਸੀਂ ਲੈ